Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦਸਵੰਧ ਕੱਢਣਾ ਰਹਿਤਵਾਨ ਗੁਰਸਿੱਖ ਲਈ ਇੱਕ ਲਾਜ਼ਮੀ ਰਹਿਤ ਹੈ, ਜਿਸ ਤੋਂ ਬਗੈਰ ਸਿੱਖ ਤਿਆਰ ਬਰ ਤਿਆਰ ਨਹੀਂ ਕਹਾ ਸਕਦਾ। ਦਸਵੰਧ ਕੱਢਣ ਦਾ ਹੁਕਮ ਪਹਿਲੇ ਪਾਤਸ਼ਾਹ ਦੇ ਸਮੇਂ ਤੋਂ ਹੀ ਚੱਲਿਆ ਆਉਂਦਾ ਹੈ। ਵੰਡ ਕੇ ਖਾਣ ਦੇ ਉਪਦੇਸ਼ ਦਾ ਵੀ ਇਹੋ ਹੀ ਅਰਥ ਹੈ ਕਿ ਸਿੱਖ ਆਪਣੀ ਹੱਕ ਹਲਾਲ ਦੀ ਕਮਾਈ ਵਿੱਚੋਂ ਘੱਟੋ ਘੱਟ ਦਸਵੰਧ ਜ਼ਰੂਰ ਕੱਢ ਕੇ ਗੁਰੂ khalsa ਦੀ ਚੜ੍ਹਦੀ ਕਲਾ ਲਈ ਅਰਪਣ ਕਰੇ। ਦਸਵੰਧ ਦੀ ਪਰਿਭਾਸ਼ਾ। ਗੁਰਸਿੱਖ ਨੂੰ ਹੁਕਮ ਹੈ ਕਿ ਆਪਣੀ ਕਮਾਈ ਵਿੱਚੋਂ ਦਸਵਾਂ ਹਿੱਸਾ ਗੁਰੂ khalsa ਪੰਥ ਨੂੰ ਅਰਪਣ ਕਰੇ। ਇਸ ਨੂੰ ਦਸਵੰਧ ਕਹਿੰਦੇ ਹਨ। ਇਸ ਬਾਰੇ ਪੁਰਾਤਨ ਰਹਿਤਨਾਮਿਆਂ ਵਿੱਚ ਅਨੇਕਾਂ ਹੁਕਮ ਹਨ, ਜਿਵੇਂ ਕਿ ਭਾਈ ਨੰਦ ਲਾਲ ਜੀ ਲਿਖਦੇ ਹਨ, ਦਸਵੰਧ ਗੁਰੂ ਨਾ ਦੇਵਹੀ, ਝੂਠ ਬੋਲ ਜੋ ਖਾਏ, ਕਹਿ ਗੋਬਿੰਦ ਸਿੰਘ ਲਾਲ ਜੀ ਤਾਂ ਕਾ ਕਛ ਨਾ ਬਿਸਾਹ। ਭਾਵ ਗੁਰੂ ਜੀ ਨੇ ਭਾਈ ਨੰਦ ਲਾਲ ਜੀ ਨੂੰ ਕਿਹਾ ਕਿ ਹੇ ਨੰਦ ਲਾਲ ਜੀ, ਜੋ ਸਿੱਖ ਗੁਰੂ ਦਾ ਦਸਵੰਧ ਨਹੀਂ ਦਿੰਦਾ ਅਤੇ ਜੋ ਝੂਠ ਬੋਲ ਕੇ ਖਾਂਦਾ ਹੈ, ਭਾਵ ਠੱਗੀਆਂ ਹੇਰਾਫੇਰੀਆਂ ਨਾਲ ਕਮਾਈ ਕਰਦਾ ਹੈ, ਉਸ ਦਾ ਮੈਂ ਕੁਝ ਯਕੀਨ ਨਹੀਂ ਕਰਦਾ। ਭਾਈ ਸਾਹਿਬ ਸਿੰਘ ਜੀ ਦਸਵੰਧ ਬਾਰੇ ਇਦਾਂ ਲਿਖਦੇ ਹਨ, ਦਸਵੰਧ ਗੁਰੂ ਕਾ ਦੇ ਕੈ ਖਾਏ ਕਮਾਈ ਸ਼ੇਸ਼। ਭਾਵ ਆਪਣੀ ਕਮਾਈ ਵਿੱਚੋਂ ਗੁਰੂ ਦਾ ਦਸਵੰਧ ਦੇ ਕੇ ਬਾਕੀ ਬਚਦੀ ਕਮਾਈ ਨਾਲ ਆਪਣਾ ਗੁਜ਼ਾਰਾ ਕਰੇ। ਭਾਈ ਦਇਆ ਸਿੰਘ ਜੀ ਦਸਵੰਧ ਬਾਰੇ ਇਦਾਂ ਲਿਖਦੇ ਹਨ, ਵੰਡ ਖਾਏ ਕਿਸੂ ਕਾ ਹੋਏ ਸਵਾਰੈ, ਗੁਰੂ ਪ੍ਰਸੰਨ ਹੋਵੈ ਦਸਵੰਧ ਦੇਵੈ। ਭਾਵ ਵੰਡ ਕੇ ਖਾਵੇ, ਕਿਸੇ ਦਾ ਕੁਝ ਸਵਾਰੇ ਅਤੇ ਦਸਵੰਧ ਦੇਵੇ, ਇਸ ਤਰ੍ਹਾਂ ਗੁਰੂ ਜੀ ਖੁਸ਼ ਹੁੰਦੇ ਹਨ। ਇਹਨਾਂ ਪ੍ਰਮਾਣਾਂ ਤੋਂ ਸਾਬਤ ਹੈ ਕਿ ਦਸਵੰਧ ਕੱਢਣਾ ਇੱਕ ਰਹਿਤਵਾਨ ਸਿੱਖ ਵਾਸਤੇ ਬਹੁਤ ਹੀ ਜ਼ਰੂਰੀ ਹੈ ਅਤੇ ਇਹ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਕਕਾਰ ਪਹਿਨਣੇ ਅਤੇ ਹੋਰ ਰਹਿਤਾਂ ਰੱਖਣੀਆਂ। ਦਸਵੰਧ ਦੀ ਰਹਿਤ ਕਰਕੇ ਪੰਥ ਨੂੰ ਆਦਿ ਕਾਲ ਤੋਂ ਹੀ ਬਹੁਤ ਫਾਇਦਾ ਹੋਇਆ ਹੈ। ਜਿੰਨਾ ਵੀ ਗੁਰੂ ਘਰ ਦਾ ਪ੍ਰਬੰਧ ਗੁਰੂ ਸਾਹਿਬ ਜੀ ਦੇ ਸਮੇਂ ਗੁਰਦੁਆਰਿਆਂ ਦਾ ਚੱਲਦਾ ਸੀ, ਸੋ ਦਸਵੰਧ ਕਰਕੇ ਹੀ ਚੱਲਦਾ ਸੀ। ਗੁਰੂ ਸਾਹਿਬ ਜੀ ਨੇ ਕਈ ਨਵੇਂ ਨਗਰ ਵਸਾਏ ਸਨ, ਜਿਵੇਂ ਕਿ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਆਦਿ। ਇਹ ਸਭ ਲਈ ਧਨ ਦੀ ਜੋ ਲੋੜ ਸੀ, ਸੋ ਸਿੱਖਾਂ ਦੇ ਦਸਵੰਧ ਨਾਲ ਹੀ ਪੂਰੀ ਹੁੰਦੀ ਸੀ। ਜਿੰਨਾ ਵੀ ਪ੍ਰਚਾਰ ਦਾ ਕੰਮ ਹੁੰਦਾ ਰਿਹਾ ਹੈ, ਸੋ ਵੀ ਦਸਵੰਧ ਦੇ ਸਿਰ ਤੇ ਹੀ ਹੁੰਦਾ ਰਿਹਾ ਹੈ। ਦਸਵੰਧ ਦੇਣ ਨਾਲ ਗੁਰੂ ਪੰਥ ਦੀ ਚੜ੍ਹਦੀ ਕਲਾ ਹੁੰਦੀ ਹੈ, ਕਿਉਂਕਿ ਇਸ ਨਾਲ ਗੁਰਮਤਿ ਦਾ ਪ੍ਰਚਾਰ ਹੁੰਦਾ ਹੈ ਅਤੇ ਗਰੀਬ ਅਤੇ ਲੋੜਵੰਦ ਸਿੱਖਾਂ ਦੀ ਪ੍ਰਤਿਪਾਲਣਾ ਹੁੰਦੀ ਹੈ। ਦੂਜੇ ਪਾਸੇ ਦਸਵੰਧ ਨਾ ਦੇਣ ਦਾ ਮਤਲਬ ਹੈ ਕਿ ਸਿੱਖ ਪੰਥ ਦਾ ਨੁਕਸਾਨ ਕਰਨਾ, ਕਿਉਂਕਿ ਇਹ ਪੈਸਾ ਜੋ ਗੁਰੂ ਪੰਥ ਦੀ ਚੜ੍ਹਦੀ ਕਲਾ ਤੇ ਖਰਚ ਹੋਣਾ ਸੀ, ਉਹ ਖਰਚ ਹੋਣੋਂ ਰਹਿ ਜਾਂਦਾ ਹੈ।
ਦਸਵੰਧ ਦਾ ਹਿਸਾਬ ਕਿਵੇਂ ਲਾਈਦਾ ਹੈ? ਨੌਕਰੀ ਕਰਨ ਵਾਲਿਆਂ ਲਈ ਦਸਵੰਧ ਦਾ ਹਿਸਾਬ ਲਾਉਣਾ ਬਹੁਤ ਹੀ ਸੌਖਾ ਹੈ। ਜੋ ਤਨਖਾਹ ਟੈਕਸ ਕਟਾਉਣ ਤੋਂ ਬਾਅਦ ਘਰ ਆਉਂਦੀ ਹੈ, ਉਸ ਵਿੱਚੋਂ ਦਸਵਾਂ ਹਿੱਸਾ ਦਸਵੰਧ ਦਾ ਅਲੱਗ ਕਰ ਦੇਣਾ ਚਾਹੀਦਾ ਹੈ। ਬਹੁਤ ਸਾਰੇ ਗੁਰਸਿੱਖ ਬੈਂਕ ਵਿੱਚ ਇੱਕ ਅਲੱਗ ਅਕਾਊਂਟ ਹੀ ਦਸਵੰਧ ਦਾ ਖੋਲ੍ਹ ਲੈਂਦੇ ਹਨ, ਜਿਸ ਵਿੱਚ ਉਹ ਦਸਵੰਧ ਜਮ੍ਹਾਂ ਕਰ ਦਿੰਦੇ ਹਨ ਅਤੇ ਲੋੜ ਪੈਣ ਤੇ ਉਸ ਵਿੱਚੋਂ ਗੁਰੂ ਜੀ ਦੇ ਅਰਥ ਖਰਚ ਕਰ ਦਿੰਦੇ ਹਨ। ਕਾਰੋਬਾਰ ਕਰਨ ਵਾਲੇ ਸਿੱਖਾਂ ਨੂੰ ਦਸਵੰਧ ਮੁਨਾਫੇ ਵਿੱਚੋਂ ਕੱਢਣਾ ਚਾਹੀਦਾ ਹੈ। ਜੇਕਰ ਸੇਲ ਸੌ ਰੁਪਏ ਦੀ ਹੈ ਅਤੇ ਕਾਰੋਬਾਰ ਦਾ ਖਰਚਾ, ਜਿਵੇਂ ਦੁਕਾਨ ਦਾ ਕਿਰਾਇਆ ਜਾਂ ਮੁਲਾਜ਼ਮਾਂ ਦੀ ਤਨਖਾਹ ਆਦਿ ਖਰਚਾ ਸੱਠ ਰੁਪਏ ਹੋਇਆ ਹੈ, ਤਾਂ ਮੁਨਾਫਾ ਚਾਲੀ ਰੁਪਏ ਬਣਦਾ ਹੈ। ਇਸ ਚਾਲੀ ਰੁਪਏ ਉੱਪਰ ਜੇਕਰ ਦਸ ਰੁਪਏ ਟੈਕਸ ਦੇਣਾ ਪਵੇ ਤਾਂ ਤੀਹ ਰੁਪਏ ਤੇ ਤਿੰਨ ਰੁਪਏ ਦਸਵੰਧ ਬਣਦਾ ਹੈ। ਜੋ ਖੇਤੀਬਾੜੀ ਦਾ ਦਸਵੰਧ ਵੀ ਇਸੇ ਤਰੀਕੇ ਨਾਲ ਹੀ ਮੁਨਾਫੇ ਵਿੱਚੋਂ ਕੱਢਿਆ ਜਾਂਦਾ ਹੈ। ਜੇਕਰ ਕੋਈ ਸਵਾਲ ਹੋਵੇ ਤਾਂ ਇਲਾਕੇ ਦੇ ਸੁਜਾਨ ਗੁਰਸਿੱਖਾਂ ਪਾਸੋਂ ਪੁੱਛ ਲੈਣਾ ਚਾਹੀਦਾ ਹੈ ਕਿ ਦਸਵੰਧ ਕਿਵੇਂ ਕੱਢਣਾ ਹੈ। ਦਸਵੰਧ ਨਾ ਦੇਣ ਦੇ ਨੁਕਸਾਨ। ਦਸਵੰਧ ਦਾ ਪੈਸਾ ਗੁਰੂ ਜੀ ਦਾ ਪੈਸਾ ਹੈ। ਸਿੱਖ ਨੂੰ ਕੋਈ ਹੱਕ ਨਹੀਂ ਕਿ ਉਹ ਇਸ ਧਨ ਦੇ ਉੱਤੇ ਕਬਜ਼ਾ ਕਰਕੇ ਬੈਠ ਜਾਵੇ ਅਤੇ ਗੁਰੂ ਪੰਥ ਦਾ ਧਨ ਨਾ ਦੇਵੇ। ਜੋ ਸਿੱਖ ਪੂਰਾ ਦਸਵੰਧ ਦਿੰਦਾ ਹੈ, ਉਸ ਨੂੰ ਕਦੇ ਘਾਟਾ ਨਹੀਂ ਪੈਂਦਾ ਅਤੇ ਜੋ ਸਿੱਖ ਦਸਵੰਧ ਦੇਣ ਤੋਂ ਭੱਜਦਾ ਹੈ, ਉਸ ਦੇ ਦਸਵੰਧ ਦਾ ਧਨ ਹੋਰ ਤਰੀਕਿਆਂ ਨਾਲ ਬਰਬਾਦ ਹੋ ਜਾਂਦਾ ਹੈ। ਕਈਆਂ ਦਾ ਬਿਮਾਰੀਆਂ ਆਦਿ ਵਿੱਚ ਐਵੇਂ ਹੀ ਧਨ ਬਰਬਾਦ ਹੋ ਜਾਂਦਾ ਹੈ। ਇੱਕ ਮਸ਼ਹੂਰ ਗੱਲ ਹੈ ਪੰਥ ਵਿੱਚ ਕਿ ਜੋ ਬਾਬੇ ਕੇ ਨਹੀਂ ਦਿੰਦੇ, ਉਹਨਾਂ ਦਾ ਧਨ ਬਾਬਰ ਕੇ ਲੈ ਜਾਂਦੇ ਹਨ। ਭਾਵ ਗੁਰੂ ਦਾ ਦਸਵੰਧ ਆਪੇ ਦੇ ਦੇਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਇਹ ਧਨ ਜਾਂ ਇਸ ਤੋਂ ਵੀ ਵੱਧ ਧਨ ਹੋਰ ਤਰੀਕੇ ਨਾਲ ਨਿਕਲ ਜਾਂਦਾ ਹੈ। ਦਸਵੰਧ ਕਿੱਥੇ ਦੇਣਾ ਹੁੰਦਾ ਹੈ? ਦਸਵੰਧ ਕੇਵਲ ਗੁਰੂ khalsa ਪੰਥ ਦੀ ਚੜ੍ਹਦੀ ਕਲਾ ਵਾਸਤੇ ਖਰਚ ਕੀਤਾ ਜਾ ਸਕਦਾ ਹੈ, ਜਿਵੇਂ ਕਿ ਗਰੀਬ ਲੋੜਵੰਦ ਸਿੱਖਾਂ ਦੀ ਮਦਦ, ਗੁਰਮਤਿ ਦਾ ਪ੍ਰਚਾਰ, ਗੁਰਮਤਿ ਲਿਟਰੇਚਰ, ਗੁਰੂ ਕੇ ਲੰਗਰ ਅਤੇ ਗੁਰਦੁਆਰੇ ਸਾਹਿਬਾਨ ਆਦਿ। ਜਿਸ ਵੀ ਕੰਮ ਨਾਲ khalsa ਪੰਥ ਦੀ ਚੜ੍ਹਦੀ ਕਲਾ ਹੋਵੇ, ਉੱਥੇ ਦਸਵੰਧ ਖਰਚ ਕੀਤਾ ਜਾ ਸਕਦਾ ਹੈ। ਸਭ ਤੋਂ ਬਿਹਤਰ ਗੱਲ ਇਹ ਹੈ ਕਿ ਇਲਾਕੇ ਦੇ ਸੀਨੀਅਰ ਗੁਰਸਿੱਖਾਂ ਨਾਲ ਸਲਾਹ ਕਰਕੇ ਦਸਵੰਧ ਖਰਚ ਕਰਨਾ ਚਾਹੀਦਾ ਹੈ। ਗਰੀਬ ਦੀ ਰਸਨਾ ਅਤੇ ਦਸਵੰਧ। ਇਹ ਠੀਕ ਹੈ ਕਿ ਗਰੀਬ ਦੀ ਰਸਨਾ ਗੁਰੂ ਦੀ ਗੋਲਕ ਹੈ ਅਤੇ ਸਿੱਖ ਨੂੰ ਲੋੜਵੰਦਾਂ ਭੁੱਖਿਆਂ ਦੀ ਮਦਦ ਕਰਨੀ ਚਾਹੀਦੀ ਹੈ, ਪਰ ਇਹ ਮਦਦ ਇਸ ਤਰੀਕੇ ਨਾਲ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਦੀ ਜੈਕਾਰ ਹੋਵੇ, ਸਿੱਖ ਦੀ ਨਹੀਂ। ਕੋਈ ਇਹ ਨਾ ਕਹੇ ਕਿ ਫਲਾਣੇ ਸਿੱਖ ਨੇ ਲੰਗਰ ਲਾ ਕੇ ਭੁੱਖਿਆਂ ਨੂੰ ਛਕਾਇਆ, ਬਲਕਿ ਇਹ ਕਹਿਣ ਕਿ ਗੁਰੂ ਕੇ ਲੰਗਰ ਨੇ ਭੁੱਖਿਆਂ ਨੂੰ ਭੋਜਨ ਛਕਾ ਕੇ ਤ੍ਰਿਪਤ ਕੀਤਾ। ਇਸ ਕਾਰਨ ਗੁਰਸਿੱਖ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਚਲਾ ਸਕਦੇ ਹਨ ਜਾਂ ਕਿਸੇ ਸਿੱਖ ਜਥੇਬੰਦੀ ਦੇ ਨਾਂ ਤੇ ਲੰਗਰ ਦੀ ਸੇਵਾ ਕਰ ਸਕਦੇ ਹਨ, ਤਾਂ ਕਿ ਇਹ ਅਸਰ ਪਵੇ ਕਿ ਗੁਰੂ ਨਾਨਕ ਦਾ ਲੰਗਰ ਚੱਲ ਰਿਹਾ ਹੈ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਦਾ।
ਉੱਦਾਂ ਗੁਰੂ ਘਰ ਵਿੱਚ ਗਰੀਬ ਦੀ ਰਸਨਾ ਤੋਂ ਭਾਵ ਗੁਰੂ ਕੇ ਅਨਿੰਨ ਗੁਰਸਿੱਖਾਂ ਦਾ ਹੀ ਹੈ। ਗੁਰੂ ਕੇ ਸਿੱਖ ਜੋ ਤਨ, ਮਨ ਅਤੇ ਧਨ ਗੁਰੂ ਦੇ ਲੇਖੇ ਲਾ ਕੇ ਬੰਦਗੀ ਕਰਦੇ ਹਨ ਅਤੇ ਸੇਵਾ ਕਰਦੇ ਹਨ ਅਤੇ ਨਿਮਰਤਾ ਰੂਪੀ ਗਰੀਬੀ ਧਾਰਨ ਕਰਦੇ ਹਨ, ਅਜਿਹੇ ਗਰੀਬ ਸਿੱਖਾਂ ਨੂੰ ਭੋਜਨ ਛਕਾਉਣ ਵਰਗਾ ਕੋਈ ਪੁੰਨ ਨਹੀਂ ਹੈ। ਦਾਨ ਤੇ ਦਸਵੰਧ ਵਿੱਚ ਫਰਕ, ਹਉਮੈ ਨਾ ਕਰਨੀ। ਦਸਵੰਧ ਕੱਢਣਾ ਗੁਰੂ ਕੇ ਸਿੱਖ ਦਾ ਫਰਜ਼ ਹੈ ਅਤੇ ਦਸਵੰਧ ਦੇ ਕੇ ਸਿੱਖ ਨੂੰ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਤਾਂ ਗੁਰੂ ਕੀ ਅਮਾਨਤ ਸੀ ਜੋ ਗੁਰੂ ਨੂੰ ਵਾਪਸ ਕਰ ਦਿੱਤੀ। ਇਸ ਵਿੱਚ ਆਪਣਾ ਮਾਣ ਕੀ? ਜਿਵੇਂ ਤਨਖਾਹ ਵਿੱਚੋਂ ਸਰਕਾਰ ਨੂੰ ਟੈਕਸ ਦੇ ਕੇ ਕੋਈ ਮਾਣ ਨਹੀਂ ਕਰਦਾ ਕਿ ਉਸਨੇ ਇੰਨਾ ਟੈਕਸ ਸਰਕਾਰ ਨੂੰ ਦਿੱਤਾ ਹੈ, ਇਸੇ ਤਰ੍ਹਾਂ ਹੀ ਦਸਵੰਧ ਤਾਂ ਹੁੰਦਾ ਹੀ ਗੁਰੂ ਜੀ ਦਾ ਹੈ। ਸੋ ਇਸ ਤੇ ਸਿੱਖ ਨੂੰ ਕਾਹਦਾ ਮਾਣ? ਬਸ ਗੁਰੂ ਜੀ ਦਾ ਸ਼ੁਕਰ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਕਿਰਪਾ ਕਰਕੇ ਸਿੱਖ ਪਾਸੋਂ ਦਸਵੰਧ ਦੀ ਸੇਵਾ ਲਈ ਹੈ। ਜੇ ਹੋਰ ਆਣਮਤੀ ਜਾਂ ਸਰਕਾਰੀ ਸੰਸਥਾਵਾਂ ਜਿਵੇਂ ਕਿ ਰੈੱਡ ਕਰਾਸ ਆਦਿ ਨੂੰ ਦਾਨ ਕਰਨਾ ਹੋਵੇ ਤਾਂ ਇਹਨਾਂ ਨੂੰ ਦਸਵੰਧ ਵਿੱਚੋਂ ਨਹੀਂ ਦੇ ਸਕਦੇ, ਬਲਕਿ ਜੇਕਰ ਲੋੜ ਹੋਵੇ ਤਾਂ ਦਸਵੰਧ ਤੋਂ ਬਾਹਰ ਆਪਣੀ ਕਮਾਈ ਵਿੱਚੋਂ ਦਾਨ ਕਰਨਾ ਚਾਹੀਦਾ ਹੈ। ਦਸਵੰਧ ਤੋਂ ਬਾਹਰ ਜੋ ਧਨ ਲੋੜਵੰਦਾਂ ਨੂੰ ਦਿੱਤਾ ਜਾਂਦਾ ਹੈ, ਉਸ ਨੂੰ ਦਾਨ ਕਹਿੰਦੇ ਹਨ ਤੇ ਅਜਿਹਾ ਦਾਨ ਕਰਨ ਦਾ ਵੀ ਸਿੱਖ ਨੇ ਮਾਣ ਨਹੀਂ ਕਰਨਾ, ਕਿਉਂਕਿ ਮਾਣ ਕਰਨ ਨਾਲ ਸੇਵਾ ਬਿਰਥੀ ਚਲੀ ਜਾਂਦੀ ਹੈ। ਦਾਨ ਕਰਨ ਦਾ ਮਕਸਦ ਆਪਣੀ ਵਡਿਆਈ ਕਰਾਉਣੀ ਜਾਂ ਆਪਣੀ ਬੱਲੇ ਬੱਲੇ ਕਰਾਉਣੀ ਨਹੀਂ ਹੁੰਦਾ, ਬਲਕਿ ਨਿਰਾ ਪਰਉਪਕਾਰ ਹੁੰਦਾ ਹੈ। ਕਿਸੇ ਦੀ ਮਦਦ ਜਦੋਂ ਸਿੱਖ ਕਰਦਾ ਹੈ ਤਾਂ ਉਹ ਪਰਉਪਕਾਰ ਹਿੱਤ ਕਰਦਾ ਹੈ, ਨਾ ਕਿ ਆਪਣੀ ਵਡਿਆਈ ਕਰਾਉਣ ਲਈ। ਮੁੱਕਦੀ ਗੱਲ, ਦਸਵੰਧ ਕੱਢਣਾ ਗੁਰੂ ਜੀ ਦਾ ਹੁਕਮ ਹੈ ਅਤੇ ਸ੍ਰੀ ਦਸ਼ਮੇਸ਼ ਜੀ ਦੀ ਬਖਸ਼ੀ ਹੋਈ ਰਹਿਤ ਰਹਿਣੀ ਦਾ ਜ਼ਰੂਰੀ ਅੰਗ ਹੈ। ਦਸਵੰਧ ਨਾ ਕੱਢਣ ਵਾਲਾ ਗੁਰਸਿੱਖ ਤਿਆਰ ਬਰ ਤਿਆਰ ਨਹੀਂ ਕਹਾ ਸਕਦਾ, ਜਿਸ ਕਰਕੇ ਹਰੇਕ ਗੁਰਸਿੱਖ ਨੂੰ ਆਪਣੀ ਹੱਕ ਹਲਾਲ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਲਾਜ਼ਮੀ ਤੌਰ ਤੇ ਕੱਢਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।